ਪਠਾਨਕੋਟ ਪੁਲਿਸ ਦੇ ਵੱਲੋਂ ਸ਼੍ਰੀ ਸਾਈ ਗਰੁੱਪ ਆਫ ਇੰਸਟੀਚਿਊਟ ਦਾ ਦੌਰਾ ਕੀਤਾ ਗਿਆ, ਜਿੱਥੇ ਕਿ ਜੰਮੂ ਕਸ਼ਮੀਰ ਯੂਨੀਅਨ ਟੈਰੀਟਰੀ ਤੋਂ ਆਏ ਵਿਦਿਆਰਥੀਆਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ। ਜ਼ਾਹਿਰ ਹੈ, ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਹਰ ਕੋਈ ਡਰਿਆ ਤੇ ਸਹਿਮਿਆ ਹੋਇਆ, ਤੇ ਉੱਥੇ ਹੀ ਸੋਸ਼ਲ ਮੀਡੀਆ ਤੇ ਲਗਾਤਾਰ ਜਿਸ ਤਰ੍ਹਾਂ ਦੀ ਅਪਡੇਟ ਸਾਹਮਣੇ ਆ ਰਹੀ ਹੈ, ਤਾਂ ਲਾਜ਼ਮੀ ਹੋ ਜਾਂਦਾ ਹੈ ਕਿ ਹਰ ਕਿਸੇ ਦੇ ਦਿਮਾਗ ਦੇ ਵਿੱਚ ਅ, ਇਸ ਅੱਤਵਾਦੀ ਘਟਨਾ ਦਾ ਜਿਹੜਾ ਹੈ ਡੂੰਘਾ ਅਸਰ ਪਿਆ ਹੈ। ਤੇ ਇਸੇ ਚੀਜ਼ ਨੂੰ ਇਸੇ ਕੜੀ ਦੇ ਵਿੱਚ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਦੇ ਵੱਲੋਂ ਅ, ਪ- ਪੁਲਿਸ ਫੋਰਸਸ ਦੇ ਨਾਲ ਅ, ਜਿਹੜੀ ਹੈ ਖਾਸ ਗੱਲਬਾਤ ਕੀਤੀ ਗਈ ਹੈ। ਵਨ ਟੂ ਵਨ ਕਨਵਰਸੇਸ਼ਨ ਜਿਹੜੀ ਹੈ ਉਹ ਕਸ਼ਮੀਰੀ ਬੱਚਿਆਂ ਦੇ ਨਾਲ ਕੀਤੀ ਗਈ ਹੈ ਤੇ ਉਹਨਾਂ ਨੂੰ ਯਕੀਨ ਦਿਵਾਇਆ ਗਿਆ, ਅਸ਼ੋਰੈਂਸ ਦਿੱਤੀ ਗਈ ਹੈ ਕਿ ਪਠਾਨਕੋਟ ਪੁਲਿਸ ਜਿਹੜੀ ਹੈ ਉਹਨਾਂ ਨੂੰ ਬਿਲਕੁਲ ਸੁਰੱਖਿਅਤ ਰੱਖੇਗੀ ਤੇ ਕਿਸੇ ਵੀ ਬੱਚੇ ਨੂੰ ਵੀ, ਜ਼ਰੂਰੀ ਨਹੀਂ ਕਿ ਅ, ਜੰਮੂ ਕਸ਼ਮੀਰ ਦੀ ਅਸੀਂ ਗੱਲ ਕਰ ਰਹੇ ਹਾਂ, ਵੱਖ-ਵੱਖ ਸਟੇਟਾਂ ਤੋਂ ਆਏ ਬੱਚਿਆਂ ਨੂੰ, ਵੱਖ-ਵੱਖ ਰਾਜਾਂ ਤੋਂ ਆਏ ਬੱਚਿਆਂ ਨੂੰ ਵੀ ਜਿਹੜੀ ਹੈ ਅਸ਼ੋਰੈਂਸ ਦਿੱਤੀ ਗਈ ਹੈ ਅ, ਪਠਾਨਕੋਟ ਪੁਲਿਸ ਦੇ ਵੱਲੋਂ ਕਿ ਪੁਲਿਸ ਦੇ ਵੱਲੋਂ ਜਿਹੜੇ ਨੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਹਰ ਕਿਸੇ ਨੂੰ ਜਿਹੜੀ ਆ ਅਪੀਲ ਕੀਤੀ ਗਈ ਹੈ ਕਿ ਸੁਰੱਖਿਆ ਪੱਖੋਂ ਜਿੱਥੇ ਵਿਦਿਆਰਥੀਆਂ ਨੂੰ ਅਪੀਲ ਕੀਤੀ ਗਈ ਹੈ, ਉੱਥੇ ਆਮ ਜਨਤਾ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅਲਰਟ ਰਹਿਣ ਤੇ ਪੁਲਿਸ ਦੇ ਨਾਲ ਜਿਹੜਾ ਹੈ ਤਾਲਮੇਲ ਬਣਾ ਕੇ ਚੱਲਣ। ਤੇ ਇਸ ਮੌਕੇ ਤੇ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਖਾਸ ਗੱਲਬਾਤ ਵੀ ਕੀਤੀ ਹੈ ਸਾਡੇ ਨਾਲ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਦੇ ਵੱਲੋਂ, ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਓ ਦੇਖਦੇ ਹਾਂ ਇਹ ਖਬਰ।
ਤੇ ਜਿਹੜਾ ਦਿੱਤਾ ਜਾਵੇ।
ਜੀ, ਅੱਜ ਮੈਂ ਇੱਥੇ ਆਇਆ ਸਾਈ ਗਰੁੱਪ ਆਫ ਇੰਸਟੀਚਿਊਟਸ ਇੱਥੇ ਆਪਣੇ ਚੇਅਰਮੈਨ ਸ਼੍ਰੀ ਪੁੰਜੀ ਵੀ ਇੱਥੇ ਆ, ਨਾਲ ਉਹਨਾਂ ਦੇ ਜਿਹੜੇ ਸੀਐਮਡੀ ਜੀ ਆ ਉਹ ਵੀ ਇੱਥੇ ਮੌਜੂਦ ਆ, ਨਾਲ ਮੇਰੇ ਐਸਐਚਓ ਮਮੂਨ ਆ। ਤੇ ਅੱਜ ਬੜੀ ਵਧੀਆ ਇੱਥੇ ਜਿਹੜੇ Union Territory of Jammu and Kashmir ਦੇ ਸਟੂਡੈਂਟਸ ਇੱਥੇ ਪੜ੍ਹ ਰਹੇ, ਉਹਨਾਂ ਨਾਲ ਵਧੀਆ ਆਪਣੀ ਇੰਟਰੈਕਸ਼ਨ ਹੋਈ ਹੈ। ਤੇ ਅ, ਬਾਕੀ ਕੋਈ ਇਸ ਤਰ੍ਹਾਂ ਕੋਈ ਅ, ਡਰਨ ਵਾਲੀ ਗੱਲ ਨਹੀਂ ਹੈ। ਆਪਾਂ ਜਸਟ ਉਹਨਾਂ ਨੂੰ ਅਸ਼ੋਰ ਕੀਤਾ ਕਿ ਜਿਹੜੀ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਉਹ ਉਹਨਾਂ ਦੇ ਨਾਲ ਹੈ ਤੇ ਅਦਰਵਾਈਜ਼ ਵੀ ਗਵਰਨਮੈਂਟ ਆਫ ਪੰਜਾਬ ਜਿਹੜੀ ਹੈ ਉਹ ਜਿਹੜੇ ਵੀ ਸਟੂਡੈਂਟਸ ਇੱਥੇ ਪੜ੍ਹਨ ਆਈ ਹੈ ਪੜ੍ਹਨ ਆਏ ਆ, ਉਹਨਾਂ ਦੀ ਜਿਹੜੀ ਸੇਫਟੀ ਐਂਡ ਸਿਕਿਉਰਿਟੀ ਉਹਨੂੰ ਇਨਸ਼ੋਰ ਕਰੂਗੀ। ਤੇ ਇਸੇ ਕਨੈਕਸ਼ਨ 'ਚ ਆਪਾਂ ਅੱਜ, ਅ, ਅੱਜ ਇੱਥੇ ਆਏ ਸੀ, ਇਹਨਾਂ ਨੇ ਇੰਟਰੈਕਸ਼ਨ ਕੀਤੀ ਹੈ ਤੇ ਇਹਨਾਂ ਨੂੰ ਆਪਾਂ ਪੂਰਾ ਯਕੀਨ ਦਿਲਾਇਆ ਕਿ ਬਿਲਕੁਲ ਵੀ ਕੋਈ ਡਰਨ ਦੀ ਲੋੜ ਨਹੀਂ ਹੈ ਤੇ ਉਹ ਆਪਣਾ ਜਿਸ ਤਰ੍ਹਾਂ ਨਾਰਮਲ ਰੂਟੀਨ ਆ ਉਹਨੂੰ ਜਾਰੀ ਰੱਖਣ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਜਿਹੜੇ ਵੀ ਸਟੂਡੈਂਟਸ ਬਾਹਰੋਂ ਪੜ੍ਹਨ ਆਏ ਆ, ਚਾਹੇ ਕਿਤੋਂ ਵੀ ਆਏ ਆ, ਹੁਣ ਤੇ ਆਪਾਂ ਇਹ ਜੇ ਐਂਡ ਕੇ ਦੀ ਗੱਲ ਕਰ ਰਹੇ ਹਾਂ, ਵੈਸੇ ਵੀ ਕਿਤੋਂ ਆਏ ਆ, ਉਹ ਸਾਰਿਆਂ ਦੀ ਜਿਹੜੀ ਸੇਫਟੀ ਐਂਡ ਸਿਕਿਉਰਿਟੀ ਇਨਸ਼ੋਰ ਕਰਨਾ ਉਹ ਪੁਲਿਸ ਦਾ ਫਰਜ਼ ਆ, ਉਹ ਆਪਾਂ ਕਰਾਂਗੇ।
ਸੋਸ਼ਲ ਹੈਂਡਲ ਉੱਤੇ ਜਿਹੜੀਆਂ ਵੀਡੀਓਜ਼ ਵਾਇਰਲ ਕਰ ਦਿੰਦੇ ਨੇ ਕੁਝ ਲੋਕ, ਉਹਨਾਂ ਨੂੰ ਕੀ ਅਪੀਲ ਕਰੋਗੇ?
ਜੀ ਦੇਖੋ, ਇਹਦੇ 'ਚ ਦੋ ਤਿੰਨ ਗੱਲਾਂ। ਅ, ਜਿਹੜਾ ਵੀ ਬੰਦਾ ਸੋਸ਼ਲ ਮੀਡੀਆ ਤੇ ਗਲਤ ਮੈਸੇਜ ਦਊਗਾ, ਜਿਹਨੂੰ ਆਪਾਂ ਹੇਟ ਸਪੀਚ ਦੀ ਕੈਟਾਗਰੀ 'ਚ ਅ, ਲਿਆਉਂਦੇ ਹਾਂ, ਉਹ 'ਤੇ ਐਫ ਆਈ ਆਰ ਲੌਜ ਕਰਾਂਗੇ। ਕਿਸੇ ਵੀ ਧਰਮ ਦਾ ਬੰਦਾ ਹੋਵੇ, ਕਿਸੇ ਵੀ ਕਾਸਟ ਦਾ ਬੰਦਾ ਹੋਵੇ, ਕਿਤੇ ਵੀ ਉਹ ਕੋਈ ਵੀ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕਰ ਸਕਦਾ ਜਿਹਦੇ ਨਾਲ ਧਾਰਮਿਕ ਭਾਵਨਾਵਾਂ ਜਿਹੜੀਆਂ ਉਹ ਭੜਕਾਉਣ ਜਾਂ ਉਹਦੇ ਨਾਲ ਕੋਈ ਦੰਗਾ ਫਸਾਦ ਹੋਵੇ ਜਾਂ ਹੋਰ ਕੋਈ ਵਾਰਦਾਤ ਹੋਵੇ। ਤੇ ਪਠਾਨਕੋਟ ਆਪਣਾ ਬੜਾ ਪੀਸਫੁਲ ਇਲਾਕਾ ਹੈ। ਇੱਥੇ ਆਪਾਂ ਅ, ਪਰਸੋਂ ਵੀ ਮੀਟਿੰਗ ਕੀਤੀ ਸੀ ਜਿਹੜੇ ਆਪਣੇ ਅ, ਪੁਲਿਸ ਹੈੱਡਕੁਆਟਰ 'ਚ ਜਿਹੜੇ ਜਿੰਨੇ ਸੰਗਠਨ ਆ ਆਪਣੇ ਇੱਥੇ ਉਹਨਾਂ ਨਾਲ, ਤੇ ਸਾਰੇ ਸਾਡੇ ਨਾਲ ਕੋਆਪਰੇਟ ਕਰਦੇ ਆ। ਸਾਰੇ ਇੱਥੇ ਜਿੰਨੀ ਜਥੇਬੰਦੀਆਂ ਪੁਲਿਸ ਨਾਲ ਬਹੁਤ ਹੀ ਵਧੀਆ ਉਹਨਾਂ ਦਾ ਤਾਲਮੇਲ ਆ, ਉਹ ਹਰ ਚੀਜ਼ 'ਚ ਸਾਡੀ ਹੈਲਪ ਵੀ ਕਰਦੀ ਆ ਤੇ ਆਪਾਂ ਮਿਲ ਜੁਲ ਕੇ ਜਿਹੜਾ ਉਹ ਅ, ਹਰ ਇੱਕ ਕੰਮ ਵਧੀਆ ਤਰੀਕੇ ਨਾਲ ਕਰ ਲਈਦਾ। ਤੇ ਹੁਣ ਵੀ ਜਿਹੜੀ ਸਾਰੀ ਜਥੇਬੰਦੀਆਂ ਉਹਨਾਂ ਨੇ।
ਅਸ਼ੋਰੈਂਸ ਦਿੱਤੀ ਹੈ ਤੇ ਆਪਣਾ ਬੜਾ ਵਧੀਆ ਇੱਥੇ ਚੱਲ ਰਿਹਾ। ਤੇ ਅ, ਅਗਰ ਕੋਈ ਫਿਰ ਵੀ ਕੋਈ ਬੰਦਾ ਕੋਈ ਗਲਤ ਅਗਰ ਕੋਈ ਬਿਆਨਬਾਜ਼ੀ ਕਰਦਾ ਜਾਂ ਗਲਤ ਹੇਟ ਸਪੀਚ ਜਾਂ ਧਾਰਮਿਕ ਭੜ- ਭਾਵਨਾਵਾਂ ਭੜਕਾਉਣ ਵਾਲੇ ਕੋਈ ਬਿਆਨ ਦਿੰਦਾ ਤਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।